7 ਜੁਲਾਈ ਨੂੰ ਲਗਭਗ ਸ਼ਾਮ ਨੂੰ 7 ਵਜੇ ਦੇ ਕਰੀਬ ਦੋ ਵਿਅਕਤੀਆਂ ਨੇ ਇੱਕ ਵਿਅਕਤੀ ਨੂੰ ਵੰਡਾਸੀ ਨਾਲ ਉਹਦੇ ਪਹਿਰਾ ਤੇ ਕਾਫੀ ਜ਼ਿਆਦਾ ਵਾਰ ਕੀਤੀ ਸੀਗੇ ਜਿੱਦੀ ਵੀਡੀਓ ਵੀ ਵਾਇਰਲ ਹੋਈ ਸੀ ਤਾਂ ਬਾਅਦ ਦੇ ਵਿੱਚ ਇਲਾਜ ਦੇ ਦੌਰਾਨ ਉਹਨਾਂ ਦੀ ਬਟਿੰਡਾ ਦੇ ਵਿੱਚ ਮੌਤ ਹੋ ਗਈ ਸੀਗੀ ਤੇ ਇਸ ਸੰਬੰਧ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ ਜਿਸ ਦੇ ਜਿਹੜੇ ਮੁੱਖ ਆਰੋਪੀ ਹੈਗੇ ਉਹ ਤਿੰਨ ਵਿਅਕਤੀ ਜਿਹਨਾਂ ਜਿਹੜੇ ਮੌਕੇ ਤੇ ਸੀਗੇ ਉਹਨਾਂ ਨੂੰ ਬਟਿੰਡਾ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ ਹੈ ਇਨਾਂ ਦੇ ਨਾਂ ਹੈਗੇ ਹਰਪ੍ਰੀਤ ਸਿੰਘ ਪੁੱਤਰ ਲਾਖ ਸਿੰਘ ਵਾਸੀ ਸੰਦੋਹਾ ਇਹਤੇ ਪਹਿਲੇ ਵੀ ਪਰਚਾ 302 ਦਾ ਇੱਕ ਪਰਚਾ ਹੈਗਾ ਐਨਡੀਪੀਐਸ ਦਾ ਪਰਚਾ ਹੈਗਾ 392 ਦਾ ਇੱਕ ਪਰਚਾ ਹੈਗਾ ਦੂਜਾ ਹੈਗਾ ਜਸਪ੍ਰੀਤ ਸਿੰਘ ਜਸ ਤੇਰਿਆਣਾ ਵਾਲਾ ਹੈਗਾ ਪੀਰਕੋਟ ਦਾ ਇਹਦੇ ਤੇ ਵੀ 326 ਦਾ ਪਹਿਲਾ ਪਰਚਾ ਹੈਗਾ 392 ਦਾ ਪਰਚਾ ਹੈਗਾ ਤੀਜਾ ਜਿਹੜਾ ਵਿਅਕਤੀ ਜਿਹੜਾ ਮੌਕੇ ਤੇ ਗੱਡੀ ਲੈ ਕੇ ਆਇਆ ਸੀ ਗੱਡੀ ਦੇ ਚੰਨ ਲੈ ਕੇ ਆਏ ਸੀਗਾ ਗੱਡੀ ਜਿਹਨੇ ਸਟਾਰਟ ਰੱਖੀ ਸੀ ਬਾਅਦ ਚ ਉਹਨਾਂ ਨੂੰ ਇੱਥੋਂ ਮੌਕੇ ਤੋਂ ਲੈ ਕੇ ਗੱਡੀ ਦੇ ਵਿੱਚ ਫਰਾਰ ਹੋ ਗਿਆ ਸੀਗਾ ਇਹਨਾਂ ਦਾ ਸਾਥੀ ਹਰਜੀਤ ਸਿੰਘ ਔਰ ਐਨਕੀ ਇਹ ਲੈਰੀ ਦਾ ਰਹਿਣ ਵਾਲਾ ਹੈਗਾ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਤੋਂ ਜਿਹੜੀ ਬਰਾਮਦਗੀ ਹੁਣ ਤੱਕ ਜਿਹੜੀ ਹੈਗੀ ਜਿਹੜੀ Honda City ਕਾਰ ਇਹਨਾਂ ਨੇ ਵਾਰਦਾਤ ਦੇ ਇਸਤੇਮਾਲ ਕੀਤੀ ਸੀਗੀ ਉਹ ਗੱਡੀ ਜਿਹੜੀ ਹੈਗੀ ਰਿਕਵਰ ਹੋ ਚੁੱਕੀ ਹੈ ਇਸ ਤੋਂ ਇਲਾਵਾ ਕੌਨਸਪੀਰੇਸੀ ਦੇ ਵਿੱਚ ਇੱਕ ਆਪਣੇ ਇਹਨਾਂ ਦੀ ਬਲਬੀਰ ਕੌਰ ਜੋ ਹੈਗੀ ਮੋੜ ਰਹਿਣ ਵਾਲੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਪਹਿਲਾਂ ਹੀ ਜਾ ਚੁੱਕਿਆ ਹੈ ਤੇ ਇਹਦੀ ਜਿਹੜੀ ਵਜ੍ਹਾ ਰੰਜੀਤ ਸਿੰਘ ਸਾਹਮਣੇ ਆਈ ਹੈ ਕਿ ਪਹਿਲਾਂ ਅਮਰਿੰਦਰ ਸਿੰਘ ਮੰਜਾ ਜੋ ਕਿ ਬਲਬੀਰ ਕੌਰ ਦਾ ਬੇਟਾ ਸੀ ਉਹਦੀ 2020 ਦੇ ਵਿੱਚ ਉਹਦਾ ਕਤਲ ਕੀਤਾ ਗਿਆ ਸੀਗਾ ਜਿਸ ਕਤਲ ਕੇਸ ਦੇ ਵਿੱਚ ਇਹ ਜਿਹੜਾ ਹੁਣ ਮਰਨ ਵਾਲਾ ਹੈਗਾ ਜਿਹਦਾ ਨਾਮ ਹੈਗਾ ਅਠੰਨੀ ਨੂੰ ਕਹਿੰਦੇ ਤੇ ਇਹਨੂੰ ਜਿਹੜਾ ਹੈਗਾ ਇਸ ਕੇਸ ਦੇ ਵਿੱਚ 2021 ਦੇ ਵਿੱਚ ਇਹਨੂੰ ਬੇਲ ਹੋਈ ਸੀ ਬੇਲਡ ਆਊਟ ਸੀਗਾ ਤੇ ਇਹਨਾਂ ਦੀ ਰੰਜਿਸ਼ ਚੱਲਦੀ ਸੀਗੀ ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਹਰਪ੍ਰੀਤ ਸਿੰਘ ਦਸਪ੍ਰੀਤ ਸਿੰਘ ਨੂੰ ਇੱਕ ਵਾਰ ਇਹਨੇ ਪਿੱਛੇ ਵੀ ਕਈ ਵਾਰ ਇਹਨਾਂ ਨੂੰ ਇਹਨਾਂ ਨੂੰ ਫੜਕੇ ਧਮਕੀ-ਧਮਕੀ ਦਿੱਤੀ ਤੇ ਇਹਨਾਂ ਦੀ ਆਪਸੀ ਰੰਜਿਸ਼ ਸੀ ਕਿ ਉਹ ਜਾਰੀ ਸੀਗੀ ਤੇ ਇਸ ਕਰਕੇ ਉਸ ਦਿਨ ਇਹਨਾਂ ਨੇ ਉਸਤੇ ਅਟੈਕ ਕੀਤਾ ਤੇ ਇਵੈਂਚੁਅਲੀ ਉਹਦੀ ਡੈਥ ਹੋ ਗਈ ਇਸ ਮਕਦਮੇ ਦੇ ਵਿੱਚ ਜਿਹੜੇ ਹੈਗੇ ਹੋਰ ਟੋਟਲ ਇਨੀਸ਼ੀਅਲੀ ਅਸੀਂ 6 ਅਕਿਊਜ਼ ਨਾਮਜ਼ਦ ਕੀਤੇ ਸੀਗੇ ਇੱਕ ਅਕਿਊ ਜਿਹੜਾ ਐਨਪੀਏਗਾ ਉਹਨੂੰ ਬਾਅਦ ਦੇ ਵਿੱਚ ਨਾਮਜ਼ਦ ਕੀਤਾ ਤੇ ਜਿਹੜੇ ਮੇਨ ਮੌਕੇ ਤੇ ਸੀਗੇ ਤਿੰਨ ਅਕਿਊਜ਼ ਜੋ ਫੜੇ ਜਾ ਚੁੱਕੇ ਨੇ ਇੱਕ ਮੇਨ ਕਾਂਸਪੀਰੇਟਰ ਫੜੇ ਜਾ ਚੁੱਕੇ ਹੈ ਬਾਕੀਆਂ ਦਾ ਰੋਲ ਜਿਹੜਾ ਹੈਗਾ ਕਸਤੀ ਦੇ ਦੌਰਾਨ ਸਾਹਮਣੇ ਆ ਟੋਟਲ ਕਿੰਨੇ ਟੋਟਲ 4 ਫੜੇ ਗਏ ਜੀ ਡੀਸ ਮੀਟ ਡੀਸ ਜੀ ਜੀ ਬਲਬੀਰ ਕੌਰ ਜਿਹੜੀ ਇਹਦੇ ਉਹ ਪੁਰਾਣਾ ਜਿਹੜਾ ਕਿ ਕਿਤਲ ਹੋਇਆ ਸੀਗਾ 2020 ਦੇ ਵਿੱਚ ਅਮਰਿੰਦਰ ਮੰਜਾ ਉਹਦੀ ਮਾਤਾ ਸਰ ਜੀ ਸਰ ਇਹ ਕਾਂਸਪੀਰੇਸੀ ਦੇ ਵਿੱਚ ਇਹ ਹੈਗੇ ਐ ਤੇ ਜਦੋਂ ਹੁਣ ਜਿਹੜੇ ਮੇਨ ਦੋਸ਼ੀ ਫੜੇ ਗਏ ਐ ਇੱਕ ਜਿਹੜੀ ਕਾਂਸਪੀਰੇਸੀ ਸਾਹਮਣੇ ਆਈ ਕਿ ਉਹ ਇਨਵੈਸਟੀਗੇਸ਼ਨ ਦੌਰਾਨ ਫਿਰ ਸਾਹਮਣੇ ਆਏਗਾ ਕਿਦਾ ਕੀ ਰੋਲ ਹੈਗਾ ਉਸ ਅਕੋਰਡਿੰਗ ਤਫਸੀਲਾਂ ਐਗਜ਼ਾਮਨ ਕਰ ਸਰ ਵੀਡੀਓ ਚ ਦੋ ਲੋਕ ਕਿਹੜੇ ਹੈਗੇ ਆ ਤਕਾਈ ਕੁੱਤੇ ਆ ਤੀਸਰਾ ਤੁਸੀਂ ਕਾਰ ਵਾਲਾ ਜਿਹੜਾ ਕਹਿੰਦਾ ਦੋ ਲੋਕ ਨੂੰ ਲੇਡੀ ਨੂੰ ਲਾਵਾ ਉਹ ਕੌਣ ਨੇ ਕੀ ਹੋਦਾ ਫੋੜੇ ਸਾਰੇ ਕੀ ਉਹ ਜਿਹੜੇ ਜੀ ਜਦੋਂ ਬਿਆਨ ਲਿਖਾਏ ਗਏ ਸੀ ਕਿ ਜਿਹੜੇ ਅੰਮ੍ਰਿਤਕ ਦੇ ਬ੍ਰਦਰ ਨੇ ਬਿਆਨ ਲਿਖਾਏ ਸੀ ਕਿ ਉਹਦੇ ਵਿੱਚ ਜੋ ਵਿਅਕਤੀ ਉਹਨੇ ਲਿਖਾਏ ਸੀ ਕਿ ਉਹਦੇ ਬਿਸਿਸ ਤੇ ਫੈਦਰਸ ਕੀਤੀ ਗਈ ਹੈ ਹੁਣ ਮੇਨ ਜਿਹੜੇ ਕਤਲ ਕਰਨ ਵਾਲੇ ਹੈਗੇ ਫੜਲੇ ਗਏ ਤੇ ਬਾਕੀ ਦੇ ਰੂਲ ਸੀ ਜਿਹੜੇ ਇਹਨਾਂ ਤੋਂ ਪੁੱਛਿਸ਼ ਕਰਾਂਗੇ ਤਫਤੀਸ਼ ਦੌਰਾਨ ਤਾਂ ਸਾਹਮਣੇ ਇਹਨਾਂ ਦਾ ਰਿਲੇਸ਼ਨ ਹੈ ਜਿ ਕਿੰਨੇ ਜਿਹੜੇ ਬੰਦੇ ਤੁਸੀਂ ਨਾਮ ਦੱਦ ਕੀਤੇ ਜਿਹੜਾ ਨਾਮ ਦੱਦ ਕੀਤਾ ਦਾ ਰੂਲ ਇਨਕਵਿਸਟਿਗੇਸ਼ਨ ਦੌਰਾਨ ਅਸੀਂ ਦੱਸਿਆ ਨਹੀਂ ਕਿ ਕੀ ਰੋਲ ਹੈ ਨਹੀਂ ਨਹੀਂ ਜੀ ਰਿਲੇਸ਼ਨ ਹੈ ਰਿਲੇਸ਼ਨ ਵਿਦ ਦਿਸ ਕਾਜ਼ ਕਿਦਰ ਪਤਾ ਲੱਗਦਾ ਕਿ ਕੋਈ ਉਸ ਨਾਲ ਦੇ ਰਿਸ਼ਤੇਦਾਰ ਤੇ ਆਪਣੇ ਗਾਰੋਸ ਦੇ ਲੈਕਸੀ ਹਾਂਜੀ ਇਹ ਸਾਰੇ ਰਿਲੇਟਿਵ ਹੀ ਹੈਗੇ ਆਪਸ ਵਿੱਚ ਜਾਂ ਫ੍ਰੈਂਡਸ਼ਿਪ ਹੈਗੇ ਰਿਲੇਸ਼ਨ ਹੈਗਾ ਲੇਕਿਨ ਰਿਲੇਟਿਵ ਹੋਣਾ ਉਹ ਤੇ ਅਸਲ ਦੇ ਵਿੱਚ ਕਾਂਸਪੀਰੇਸੀ ਸ਼ਾਮਿਲ ਹੋਣਾ ਜੋ ਵੀ ਉਹਦੀ ਐਕਚੁਅਲ ਤੇ ਉਹਦੀ ਕੀ ਸੰਭਉਲਤ ਹੈਗੀ ਹੈ ਉਹ ਜਦੋਂ ਇਹਨਾਂ ਦੀ ਪੂਰੀ ਸਸਤੀ ਕਰਾਂਗੇ ਤਾਂ ਉਹ ਚੀਜ਼ ਸਾਹਮਣੇ ਸਰ ਆਈਨੇ ਦਾ ਲੱਗੇ ਪਲੀਸ ਨੰਬਰ ਦੇਖੋ ਜੀ ਪੁਲਿਸ ਤਾਂ ਪਹਿਲੇ ਦਿਨ ਤੋਂ ਐਕਟਿਵ ਹੈਗੀ ਹੈ ਹਰ ਆਪਰੇਸ਼ਨ ਦੇ ਵਿੱਚ ਟਾਈਮ ਲੱਗਦਾ ਕਿਉਂਕਿ ਇੰਟੈਲੀਜੈਂਸ ਬੇਸਿਸ ਤੇ ਟੈਕਨੀਕਲ ਬੇਸਿਸ ਤੇ ਆਪਣੇ ਜਿਹੜਾ ਹੈਗਾ ਪਿੱਛਾ ਕਰਕੇ ਇਹਨਾਂ ਨੂੰ ਫੜਿਆ ਜਾਂਦਾ ਤੇ ਮੈਂ ਤਾਂ ਇਸ ਟੀਮ ਨੂੰ ਸਾਡੀ ਜਿਹੜੀ ਟੀਮ ਹੈਗੀ ਐਸਪੀਡੀ ਡੀਐਸਪੀ ਮੋਰ ਸੀਆਈਏ 1 ਇਹਨਾਂ ਨੂੰ ਮੈਂ ਅਪਰੀਸ਼ੀਏਟ ਕਰਦਾ ਕੰਗ੍ਰੈਚੁਲੇਟ ਕਰਦਾ ਕਿ ਇਹਨਾਂ ਨੇ ਕੰਟੀਨਿਊਸ ਆਪਰੇਸ਼ਨ ਕਰਕੇ ਤੇ ਦੋਸ਼ੀ ਜਿਹੜੇ ਸੀਗੇ ਉੱਪਰ ਸਰ ਆਹ ਤੱਕ ਬਸ ਇਹਦਾ ਹੈ ਕਿ ਅਭੀ ਮਤਲਬ ਪਹਿਲਾ ਬੰਦਾ ਪਹਿਲਾ ਉਹ ਇਹਨਾਂ ਨੂੰ ਹੁਣ ਪੁੱਛਾਂਗੇ ਜਿਹੜੇ ਦੋਸ਼ੀ ਹੈਗੇ ਕਿ ਪਹਿਲਾ ਵਾਲੇ ਕਤਲ ਦੀ ਕੀ ਵਜ੍ਹਾ ਸੀਗੀ ਤੇ ਉਸ ਦੇ ਵਿੱਚ ਹੋਰ ਕਿਹੜੇ-ਕਿਹੜੇ ਵਿਅਕਤੀਆਂ ਦੇ ਨਾਮ ਇਹਨਾਂ ਦੇ ਹੈਗੇ ਤੇ ਇਹਨਾਂ ਦੇ ਜੇ ਕੋਈ ਹੋਰ ਟਾਰਗੇਟ ਸੀਗਾ ਤੇ ਉਹ ਵੀ ਅਸੀਂ ਕੀ ਉੱਪਰ ਵੀਰਪੁਰ ਕਿਸਾਨ ਹੈ ਅਭੀ ਦਾ ਇਸ ਬੰਦੇ ਦਾ ਜੋ ਪੁੱਛੋਗੇ ਇਹਨਾਂ ਕੋ ਪਹਿਲੀ ਵਗਰੇ ਤੇ ਹੈਗੀ ਹੈ ਸ਼ਾਇਦ

ਉਹ ਅਸੀਂ ਐਗਜ਼ਾਮਿਨ ਕਰ ਲਾਂਗੇ ਕਿ ਐਗਜ਼ੈਕਟ ਡੇਟ ਇਹਨਾਂ ਨੇ ਕਿਉਂ ਸਿਲੈਕਟ